ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦਾ ਜੀ ਰੀਪਰ ਅੱਜ ਵੀ ਪਿੰਡੇ ਤੇ ਬਾਰ੍ਹਵੀਂ ਤੇਰ੍ਹਵੀਂ ਟਰਾਲੀ ਲੱਗੀ ਹੋਈ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਆਪਣਾ ਫੇਸਬੁੱਕ ਤੇ ਵੀ ਚੈਨਲ ਆ Ms dhanoa ਬਾਨਵੇਂ ਤੇ, ਉਹਨੂੰ ਵੀ ਜਾ ਕੇ ਫੋਲੋ ਕਰ ਲਓ। ਬਾਕੀ ਚੱਲਦਾ ਹੈ ਕੰਮਕਾਰ, ਲਾਣ ਬਹੁਤ ਵਧੀਆ ਏ, ਤੂੜੀ ਬਣੀ ਜਾਂਦੀ ਆ ਢਾਈ ਤਿੰਨ ਟਰਾਲੀਆਂ ਦਾ ਗੇੜ ਇੱਕ ਕਿੱਲੇ ਚੋਂ, ਤੇ ਅਠਾਰਾਂ ਵੀਹ ਮਿੰਟ 'ਚ ਟਰਾਲੀ ਵੀ ਭਰੀ ਜਾਂਦਾ ਟਰੈਕਟਰ ਜੇ ਵਧੀਆ ਲਾਣ ਹੋਵੇ। ਬਾਕੀ ਇੱਧਰਲੇ ਪਾਸੇ ਰਹਿੰਦਾ ਹਲੇ ਕੰਮ, ਆਉਣਗੀਆਂ ਸੱਤ ਅੱਠ ਟਰਾਲੀਆਂ ਦਾ ਗੇੜ ਇੱਧਰਲੇ ਪਾਸੇ ਆ, ਉੱਪਰਲੇ ਪਾਸੇ ਸਾਰੀ ਲਾਣ ਲਾਣ ਪਿਆ। ਤੇ ਅੱਜ ਜੇ ਹਵਾ ਚੱਲਦੀ ਰਹੀ ਫਿਰ ਰਾਤ ਨੂੰ ਖਿੱਚ ਦੇਣਾ ਕੰਮ, ਬਸ ਇੱਕ ਦੋ ਦਿਨ ਦਾ ਹੀ ਕੰਮ ਰਹਿ ਗਿਆ ਹੋਰ। ਆਹ ਬਣਾਏ ਤੋਂ ਬਾਅਦ ਫਿਰ ਆਪਾਂ ਆਪਣੀ ਬਣਾਵਾਂਗੇ ਭਾਦਲੇ, ਜਿੱਥੋਂ ਕਣਕ ਵੱਢੀ ਦੀ। ਬਾਕੀ ਰੀਪਰ ਦੀ ਸਫਾਈ ਬਹੁਤ ਵਧੀਆ ਦੇਖੋ, ਜਿਵੇਂ ਦਾਤੀ ਨਾਲ ਵੱਢੀ ਹੁੰਦੀ ਆ ਕਣਕ, ਇਦਾਂ ਖੇਤ ਕਰਿਆ ਪਿਆ। ਬਾਕੀ ਸ਼ਾਮ ਨੂੰ ਥੋੜ੍ਹਾ ਜਿਹਾ ਮੱਕੀ ਦੇ ਲਵੇ ਲਵੇ ਟਰੈਕਟਰ ਔਖਾ ਹੀ ਚੱਲਦਾ ਏ, ਸਿੱਲ ਜੀ ਫੜ ਜਾਂਦਾ ਏ ਲਾਣ। ਆਪਾਂ ਗੇੜੇ ਲਵਾ ਲੈਣੇ ਨੇ ਮੱਕੀ ਜਿੱਥੇ ਤੱਕ ਹੈਗੀ ਆ ਉਰੇ ਤੱਕ ਆ ਮੱਕੀ, ਦੋ ਦੋ ਚਾਰ ਚਾਰ ਗੇੜੇ ਲਵੇ ਲਵੇ ਲੱਗ ਜਾਣਗੇ ਮੱਕੀ ਵਾਲੀ ਵੱਟ ਦੇ ਨਾਲ, ਫੇਰ ਟਰੈਕਟਰ ਸੁਖਾਲਾ ਚੱਲੀ ਜਾਊਗਾ। ਅੱਬਲਾ ਤਾਂ ਦਿਨ ਖੜੇ ਖੜੀ ਬਣ ਜਾਣੀ ਆ ਉਹ ਤੱਕ ਜਿੱਥੇ ਤੱਕ ਮੱਕੀ ਖੜੀ ਆ। ਬਾਕੀ ਆਪਾਂ ਹੁਣ ਟਾਈਮ ਨੋਟ ਕਰਕੇ ਚਲਾਇਆ ਏ ਟਰੈਕਟਰ, ਤੁਹਾਨੂੰ ਦੱਸਦੇ ਆ ਵੀਡੀਓ ਦੇ ਵਿੱਚ ਕਿੰਨੇ ਟਾਈਮ 'ਚ ਟਰਾਲੀ ਭਰਦਾ। ਬਾਕੀ ਲਾਣ ਤੇ ਵੀ ਡਿਪੈਂਡ ਹੁੰਦਾ ਏ, ਜਿਹੋ ਜਿਹਾ ਲਾਣ ਹੁੰਦਾ ਉਸ ਹਿਸਾਬ ਨਾਲ ਟਰਾਲੀ ਭਰੀ ਜਾਂਦੀ ਆ। ਜਿਵੇਂ ਆ ਵਧੀਆ ਲਾਣ ਆ, ਇਹ 'ਚ ਦੱਸਦੇ ਆ ਤੁਹਾਨੂੰ ਵੀ ਕਿੰਨੇ ਟਾਈਮ 'ਚ ਟਰਾਲੀ ਭਰੀ। ਵੀਡੀਓ ਨੂੰ ਪੂਰੀ ਦੇਖਿਓ ਤੇ ਸਾਰੀ ਗੱਲਬਾਤ ਕਰਦੇ ਆ ਕਿ ਕਿੰਨਾ ਤੇਲ ਖਾ ਰਿਹਾ ਟਰੈਕਟਰ ਇੱਕ ਟਰਾਲੀ ਦਾ। ਤੁਹਾਡੇ ਸਾਹਮਣੇ ਹੀ ਆ ਟਰੈਕਟਰ ਦੀ ਖਿਚਾਈ, ਫੁੱਲ ਖਿਚਾਈ ਕਰਦਾ ਏ। ਤੂੜੀ ਦੇਖੋ ਕਿੱਦਾਂ ਆ ਰਹੀ ਹੈ ਟਰਾਲੀ 'ਚ, ਭਰ ਕੇ ਆ ਰਿਹਾ ਹੈ ਬੂਮ।
ਬਾਕੀ ਟਾਈਮ ਹੋ ਗਏ ਸ਼ਾਮ ਦੇ ਵੱਜ ਚੱਲੇ, ਪੰਜ ਕੁ ਵੱਜ ਚੱਲੇ। ਆਉਂਦਾ ਰਿੰਗ ਦਾ ਝੋਟਾ ਪਹਿਲੇ ਲੋਚ, ਨਾਲੇ ਫੂਸ ਵਾਲੀ ਲਾਈਨ 'ਚ ਆਉਂਦਾ, ਕੋਈ ਪਰਵਾਹ ਨਹੀਂ। ਬਹੁਤ ਵਧੀਆ ਟਰੈਕਟਰ ਨੇ ਅੱਠ ਸੌ ਪਚਵੰਜਾ, ਮੰਨੇ ਗਏ ਨੇ ਪੰਜਾਬ 'ਚ, ਪੂਰੇ ਮਸ਼ਹੂਰ ਨੇ। ਤੁਹਾਨੂੰ ਦੱਸਦੇ ਆ, ਬਸ ਟਰਾਲੀ ਭਰਨੇ ਵਾਲੀ ਆ, ਇੱਕ ਦੋ ਗੇੜੇ ਹੋਰ ਆਉਣਗੇ। ਮੰਨ ਕੇ ਚੱਲੋ ਸੋਲਾਂ ਮਿੰਟ ਹੋ ਗਏ ਟਰਾਲੀ ਨੂੰ ਲੱਗੀ ਨੂੰ, ਉਹੀ ਵੀਹ ਕੁ ਮਿੰਟ 'ਚ ਭਰ ਦੂਗਾ। ਆ ਗੇੜਾ ਗਏ ਤੇ ਤਕਰੀਬਨ ਭਰੇ ਜਾਣੀ ਆ। ਉਹ ਰਹਿ ਗਈ ਥੋੜ੍ਹੀ ਜਿਹੀ ਉੱਪਰੋਂ। ਹਜੇ ਦੇਖ ਲਓ ਟਰਾਲੀ ਮੁੜੀ ਨਾਲੇ ਪਿੰਡੇ ਜਾ ਰਹੀ ਆ। ਆਹ ਸਾਹਮਣੇ ਪਿੰਡ ਆ, ਕਿਲੋਮੀਟਰ ਤੇ ਜਾ ਰਹੀ ਆ ਟਰਾਲੀ, ਮੁੜਨ ਨਹੀਂ ਦਿੰਦਾ ਜਦੇ ਭਰ ਦਿੰਦਾ। ਦੱਸਦੇ ਆ ਵੀਡੀਓ 'ਚ ਸਹੀ ਵੀ ਕਿੰਨੇ ਟਾਈਮ 'ਚ ਟਰਾਲੀ ਭਰੀ। ਬਸ ਉੱਧਰੋਂ ਮੁੜ ਕੇ ਇੱਕ ਗੇੜਾ ਹੋਰ ਆਊਗਾ। ਭਰ ਗਈ ਸਹੀ ਦੋ ਗੇੜਿਆਂ 'ਚ। ਬਸ ਆਹ ਸਿੱਧਾ ਜਿਹਾ ਕਰਕੇ ਟਰੈਕਟਰ ਲੱਗੇ ਨੇ ਕੱਢਣ। ਟਰੈਕਟਰ ਰੁਕੇ ਤੇ ਤੁਹਾਨੂੰ ਦੱਸਦੇ ਆ ਵੀ ਕਿੰਨੇ ਟਾਈਮ 'ਚ ਭਰੀ ਆ ਟਰਾਲੀ। ਉਹ ਦੇਖੋ ਬਾਹਰ ਕੱਢਣ ਲੱਗ ਗਿਆ ਤੂੜੀ ਪੂਰੀ, ਐਨ ਤੋਕੇ ਭਰਦੇ ਆ ਆਪਾਂ, ਏਦਾਂ ਨਹੀਂ ਹੈਗਾ ਵੀ ਉੱਪਰ ਥੋੜ੍ਹੀ ਜਿਹੀ ਭਾਫ ਹੀ ਨਿਕਲੀ ਜਾਂਦੀ ਹੁੰਦੀ ਆ ਜਦੇ ਵੀ ਟਰੈਕਟਰ ਖੜਾਤਾ। ਹੁਣ ਆਪਾਂ ਕਰਦੇ ਆ ਟਾਈਮ ਨੋਟ, ਉੱਨੀ ਮਿੰਟ ਵੀਹ ਸਕਿੰਟ 'ਚ ਟਰਾਲੀ ਭਰਤੀ ਟਰੈਕਟਰ ਨੇ, ਉੱਨੀ ਮਿੰਟ ਵੀਹ ਸਕਿੰਟ 'ਚ ਟਰਾਲੀ ਭਰਤੀ।
ਟਰਾਲੀ ਆ ਜਾਵੇ, ਫਿਰ ਖਾਲੀ ਪਵਾ ਕੇ ਫਿਰ ਤੋਰਦੇ ਆ। ਚੱਲਦਾ ਕੰਮਕਾਰ ਜੀ ਰੀਪਰ ਦਾ। ਇੱਕ ਗੇੜਾ ਆਪਾਂ ਲਾਉਣ ਬਾਗੇ ਦੀ, ਖਾਲੀ ਹੋ ਕੇ ਆ ਗਈ ਟਰਾਲੀ ਤੇ ਟਰਾਲੀ ਭਰੀ ਖੜੀ ਆ, ਇਹ ਲੈ ਕੇ ਚੱਲਦੇ ਆ। ਬਾਕੀ ਜੇ ਮੌਸਮ ਠੀਕ ਰਿਹਾ, ਹਵਾ ਚੱਲਦੀ ਰਹੀ, ਰਾਤ ਨੂੰ ਖਿੱਚ ਦਾਂਗੇ ਕੰਮ ਜਿੰਨਾ ਵੀ ਹੈਗਾ ਏ। ਜੌਂਡੀਅਰ ਉਹ ਖੜਾ ਝੋਟਾ jhota swaraj ਅੱਠ ਸੌ ਪਚਵੰਜਾ। ਹੁਣ ਇੱਧਰ ਨੂੰ ਲੈ ਜਾਂਗੇ। ਕੱਢਦੇ ਭਾਈ ਓਏ। ਇਹ ਟਰਾਲੀ ਖੜਕਾ ਹੀ ਬਹੁਤ ਕਰਦੀ ਆ, ਲਾਲੂ ਆ ਥੋੜੀ। ਦੇਖ ਕੀ ਹੋ ਗਿਆ। ਹੈਂ, ਸੰਗਲੀ ਡਾਇਟ ਹੋਊਗੀ।
ਰੁਕ ਜਾ ਯਾਰ, ਰੁਕ ਜਾ ਯਾਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦਾ ਜੀ ਮੱਕੀ ਨੂੰ ਪਾਣੀ। ਤੇਰਾਂ ਅਠਾਹਠ ਮੱਕੀ ਆ ਇਹ ਆਪਣੇ ਦਾਨਵੀਰ ਵਾਲਿਆਂ ਦੀ ਤੇ ਵਧੀਆ ਵੈਰਾਈਟੀ ਆ ਤੇ ਹਰੇਕ ਟਾਂਡੇ ਨੂੰ ਦੋ ਦੋ ਛੱਲੀਆਂ ਲੱਗੀਆਂ ਹੋਈਆਂ ਨੇ। ਪਾਣੀ ਆਪਾਂ ਗਿੱਲੀ ਗਿੱਲੀ ਨੂੰ ਮੁੜੀ ਜਾਂਦੇ ਆ। ਧੁੱਪਾਂ ਔਰ ਹਵਾ ਬਹੁਤ ਤੇਜ਼ ਚੱਲਦੀ ਆ, ਪਸ਼ਵਾ, ਉਹਦੇ ਕਰਕੇ ਪਾਣੀ ਲਾਉਂਦੇ ਸਾਰ ਪਿੱਛੇ ਹੀ ਖੇਤ ਚਿੱਟੇ ਹੋਈ ਜਾਂਦੇ ਨੇ। ਜਿੰਨੀ ਜ਼ਿਆਦਾ ਗਿੱਲੀ ਰਹੂਗੀ ਮੱਕੀ, ਉਨਾ ਫਾਇਦਾ ਏ। ਸੋਕਾ ਨਹੀਂ ਲੱਗਣਾ ਚਾਹੀਦਾ ਆਹ ਟਾਈਮ ਮੱਕੀ ਨੂੰ। ਆਹ ਦੇਖੋ, ਹਰੇਕ ਟਾਂਡੇ ਨੂੰ ਦੋ ਦੋ ਛੱਲੀਆਂ ਨੇ ਹਰੇਕ ਨੂੰ। ਬਾਕੀ ਹਲੇ ਬਣ ਰਹੀ ਆ ਛੱਲੀ ਚੰਗੀ ਤਰ੍ਹਾਂ। ਸਮਝ ਲਓ ਜਦੋਂ ਉੱਪਰਲਾ ਆ ਝੰਡੇ ਪੱਤੇ ਦਾ ਬੂਰ ਝੜ ਗਿਆ ਸਾਰਾ ਹੀ, ਫਿਰ ਛੱਲੀ ਤਿਆਰ ਹੋਣ ਲੱਗ ਜਾਂਦੀ ਆ।
ਇੱਕ ਇੱਕ ਪਟੇ ਨੂੰ ਆਪਾਂ ਕਰ ਦਈਦਾ ਪਾਣੀ, ਇੱਕ ਪਾਸੇ ਦੇ ਨੂੰ ਸਾਰਾ ਭਰ ਜਾਂਦਾ ਏ। ਜਿਹੜੇ ਹਿਸਾਬ ਨਾਲ ਲਾਈਟ ਆਉਂਦੀ ਆ, ਉਸ ਹਿਸਾਬ ਨਾਲ ਪਾਣੀ ਉਨਾ ਕਰਨਾ ਪੈਂਦਾ। ਤੇ ਬਾਕੀ ਵਿੱਚ ਵੜ ਕੇ ਵੀ ਦੇਖਦੇ ਆ ਵੀ ਕਿਸੇ ਪਾਸਿਓਂ ਪਟਾ ਸੁੱਕਾ ਨਾ ਰਹਿ ਜਾਵੇ। ਤੇ ਹਾਈਟ ਵੀ ਵਧੀਆ ਮੱਕੀ ਦੀ, ਦੇਖੋ ਹਾਈਟ ਕਿੰਨੀ ਆ, ਤਕਰੀਬਨ ਹੋਊਗੀ ਦਸ ਫੁੱਟ ਦੇ ਲਵੇ ਹਾਈਟ। ਬਾਕੀ ਕਰਦੇ ਆ ਪਾਣੀ। ਉਰੇ ਆਪਣੇ ਨੌ ਕਿੱਲਿਆਂ ਦਾ ਖੇਤ ਆ ਇਹ, ਤੇ ਸਾਰਿਆਂ ਤੋਂ ਅਗੇਤੀ ਮੱਕੀ ਹੈਗੀ ਆ ਆਪਣੀ ਬਾਨਵੇਂ ਜ਼ੀਰੋ ਅੱਠ, ਉਹ ਤਕਰੀਬਨ ਛੱਲੀ ਤਿਆਰ ਹੋਣ ਲੱਗ ਗਈ ਉਹਦੀ। ਤੇ ਇੱਕ ਲਾਈ ਹੋਈ ਆ ਆਪਾਂ ਅਠਾਰਾਂ ਨੱਬੇ ਤੇ ਅਠਾਰਾਂ ਨੜਿਨਵੇਂ, ਇਹ ਵੈਰਾਈਟੀਆਂ ਲੱਗੀਆਂ ਹੋਈਆਂ ਨੇ ਆਪਣੇ ਕੋਲ। ਉੱਪਰੋਂ ਵੀ ਦੇਖੋ ਇੱਕ ਸਾਰ ਖੜੀ ਆ ਸਾਰੀ ਉਹ। ਬਾਕੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਪੂਰੀ ਦੇਖਿਆ ਕਰੋ। ਤੇ ਆਪਣਾ ਫੇਸਬੁੱਕ ਤੇ ਵੀ ਪੇਜ ਆ ਐਮ ਐਸ ਧਨੋਆ ਬਾਨਵੇਂ, ਉਹਨੂੰ ਵੀ ਜਾ ਕੇ ਫੋਲੋ ਕਰ ਲਓ। ਤੇ ਇੰਸਟਾਗ੍ਰਾਮ ਤੇ ਵੀ ਆ ਐਮ ਐਸ ਧਨੋਆ ਬਾਨਵੇਂ ਤੀ, ਉਹਨੂੰ ਵੀ ਫੋਲੋ ਕਰ ਲਓ। ਆਪਾਂ ਖੇਤੀਬਾੜੀ ਦੀਆਂ ਵੀਡੀਓ ਪਾਉਂਦੇ ਰਹਿੰਦੇ ਆ।